ਰਤਨ ਸਿੰਘ ਜੀ, ਜੋ ਗੁਰਦੁਆਰਾ ਸਾਹਿਬ ਦੇ ਚੇਅਰਮੈਨ ਨੇ, ਸਾਡੇ ਵਿਚਕਾਰ ਮੌਜੂਦ ਨੇ ਸਰਦਾਰ ਅਮਰਜੀਤ ਸਿੰਘ ਜੀ ਜੌਲੀ, ਸਾਡੇ ਮਿਊਨਿਸਪਲ ਕੌਂਸਲਰ ਨੇ ਨਾਲ ਦੇ ਵਾਰਡ ਤੋਂ ਇੱਥੇ ਆਏ, ਉਹਨਾਂ ਦਾ ਵੀ ਜੀ ਆਇਆਂ ਨੂੰ। ਹਵੇਲੀ ਖੁਰਦ ਦੇ ਸਰਪੰਚ ਬਗਰਾਜ ਚੌਧਰੀ ਜੀ, ਸਰਦਾਰ ਸੁਰਜੀਤ ਸਿੰਘ ਜੀ ਰਾਜੂ, ਸਾਬਕਾ ਸਰਪੰਚ ਹਵੇਲੀ ਖੁਰਦ। ਇਹਦੇ ਨਾਲ ਹੀ ਰੋਟਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਭ ਤੋਂ ਪਹਿਲਾਂ ਤਾਂ ਮੈਂ ਸਮੂਹ ਸੰਗਤ ਦਾ ਧੰਨਵਾਦ ਕਰਦਾ ਕਿ ਤੁਸੀਂ ਆਪਦੇ ਕੀਮਤੀ ਸਮੇਂ ਤੋਂ ਸਮਾਂ ਕੱਢ ਕੇ ਇੱਥੇ ਆਏ ਹੋ। ਲਾਈਫ ਕੇਅਰ ਫਾਊਂਡੇਸ਼ਨ ਤੇ ਗੁਰਦੁਆਰਾ, ਸਮੂਹ ਗੁਰਦੁਆਰਾ ਜੋ ਕਮੇਟੀ ਦੁਆਰਾ ਇੱਥੇ ਚੈਰੀਟੇਬਲ ਲੈਬ 2020 ਤੋਂ ਚੱਲ ਰਹੀ ਹੈ, ਲਗਾਤਾਰ ਸਪੋਰਟ ਕਰਦੇ ਆਏ ਹੋ ਤੇ ਸੰਗਤ ਨੇ ਇਹਦਾ ਬਹੁਤ ਲਾਹਾ ਵੀ ਲਿਆ। ਸੋ ਇਸ ਉਪਰਾਲੇ ਲਈ ਮੈਂ ਧੰਨਵਾਦ ਹਾਂ ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਜਿਨ੍ਹਾਂ ਨੇ, ਜਦੋਂ ਮੇਰੇ ਯਾਦ ਹੈ ਆਪਾਂ 2020 ਚ ਇੱਥੇ ਰੋਪੜ ਆਏ ਸੀ ਤਾਂ ਉਦੋਂ ਸੈਂਟਰ ਲਾਉਣ ਵਾਸਤੇ ਅਸੀਂ ਮਤਲਬ ਰੈਕੀ ਕਰਦੇ ਹੁੰਦੇ ਸੀ ਕਿ ਜਦੋਂ ਪਹਿਲਾ ਸੈਂਟਰ ਅਸੀਂ ਖੋਲ੍ਹਿਆ ਸੀ, ਰਾਜਪੁਰਾ ਗੁਰਦੁਆਰਾ ਸਿੰਘ ਸਭਾ 'ਚ ਖੋਲ੍ਹਿਆ ਸੀਗਾ। ਉਸ ਤੋਂ ਬਾਅਦ ਦੂਜਾ ਸੈਂਟਰ ਅਸੀਂ ਚੈਰੀਟੇਬਲ ਮੋਰਿੰਡੇ ਕੋਤਵਾਲੀ ਸਾਹਿਬ ਲਾਇਆ ਸੀਗਾ। ਤੇ ਜਦੋਂ ਰੋਪੜ ਆਏ ਸੀ ਤੇ ਪ੍ਰਧਾਨ ਜੀ ਦੀ ਮੈਨੂੰ ਗੱਲ ਯਾਦ ਹੈ ਕਿ ਜਦੋਂ ਆਪਾਂ ਗੱਲ ਕੀਤੀ, ਅਸੀਂ ਹੋਰ ਥਾਵਾਂ ਤੇ ਵੀ ਗਏ, ਉੱਥੇ ਕਿਹਾ ਗਿਆ ਕਿ ਇਹਦੇ ਵਿੱਚ ਸਾਡਾ ਕੀ ਫਾਇਦਾ ਹੈ। ਦੂਜੀ ਗੱਲ ਆਉਂਦੀ ਹੈ ਕਿ ਤੁਹਾਨੂੰ ਕੀ ਫਾਇਦਾ ਹੈ। ਜਦੋਂ ਇਹਨਾਂ ਕੋਲ ਆਇਆ, ਮੈਂ ਮਿਲਿਆ ਤੇ ਮੇਰੇ ਯਾਦ ਹੈ ਇੱਕੋ ਗੱਲ ਕਹੀ ਸੀ ਵੀ ਇਹ ਜੋ ਟੈਸਟ ਦੇ ਰੇਟ ਨੇ, ਇਹਦੇ ਸੰਗਤ ਦਾ ਬਹੁਤ ਵੱਡਾ ਫਾਇਦਾ ਹੈ। ਸੋ ਇਹ ਸੋਚ ਹੁੰਦੀ ਹੈ ਹਰ ਇੱਕ ਇਨਸਾਨ ਦੀ ਜੋ ਸੇਵਾ ਕਰਦਾ ਹੈ ਤੇ ਉਹਦੀ ਆਪਦੀ ਸੋਚ ਹੈ, ਸਮਾਜ ਲਈ ਕੋਈ ਚੰਗਾ ਕਰਨਾ ਚਾਹੁੰਦਾ ਹੈ। ਸੋ ਮੈਡੀਕਲ ਖੇਤਰ ਦੇ ਵਿੱਚ ਅੱਜ ਸਭ ਤੋਂ ਅੱਗੇ ਆਉਣ ਦੀ ਲੋੜ ਹੈ। ਆਪਾਂ ਦੇਖਦੇ ਹਾਂ ਜਿਵੇਂ ਪਿੱਛੇ ਕੋਵਿਡ ਵੀ ਹੋਇਆ ਤੇ ਅੱਜ ਦਾ ਸਮਾਂ ਹੈ ਜੋ ਅਸੀਂ ਲਾਈਫ ਕੇਅਰ ਫਾਊਂਡੇਸ਼ਨ ਦੁਆਰਾ ਹੁਣ ਤਕਰੀਬਨ ਪੰਜਾਬ, ਹਰਿਆਣਾ ਤੇ ਹਿਮਾਚਲ ਦੇ ਵਿੱਚ 145 ਤੋਂ ਵੀ ਵੱਧ ਸੈਂਟਰ ਚਲਾ ਰਹੇ ਹਾਂ, ਜਿੱਥੇ ਅਸੀਂ 1000 ਪਰਿਵਾਰ ਅਡਾਪਟ ਕੀਤਾ ਹੋਇਆ ਹੈ, ਜਿਹਦੇ ਵਿੱਚ ਜੋ ਕੈਂਸਰ ਦੇ ਪੇਸ਼ੈਂਟ ਨੇ ਜਾਂ ਫਿਰ ਡਾਇਲਿਸਿਸ ਦੇ ਪੇਸ਼ੈਂਟ ਨੇ, ਉਹਨਾਂ ਦੇ ਕਾਰਡ ਬਣਾਏ ਹੋਏ ਆ, ਕਿਉਂਕਿ ਜਦੋਂ ਇਹ ਬਿਮਾਰੀ ਹੁੰਦੀ ਹੈ, ਇਹਦਾ ਇਲਾਜ ਬਹੁਤ ਲੰਬਾ ਚੱਲਦਾ। ਹੋ ਸਕਦਾ ਜਿਹੜੇ ਡਾਇਲਿਸਿਸ ਦੇ ਮਰੀਜ਼ ਨੇ, ਇੱਕ ਹਫ਼ਤੇ 'ਚ ਦੋ ਦੋ ਵਾਰ ਵੀ ਉਹਨਾਂ ਦੇ ਟੈਸਟ ਹੋਣੇ ਹੁੰਦੇ ਆ। ਸੋ ਬਹੁਤ ਸਾਰੇ ਪੇਸ਼ੈਂਟ ਤਾਂ ਇੱਦਾਂ ਦੇ ਆ ਵੀ ਜਿਨ੍ਹਾਂ ਦਾ ਮਹੀਨੇ ਦਾ 8 ਤੋਂ 10,000 ਰੁਪਇਆ ਟੈਸਟਾਂ 'ਤੇ ਹੀ ਲੱਗ ਜਾਂਦਾ ਸੀ। ਅੱਜ ਉਹ 1000 ਪਰਿਵਾਰ, ਜਦ ਤੱਕ ਉਸ ਪਰਿਵਾਰ ਦਾ ਉਹ ਜੀ 'ਚ ਸਾਹ ਹੈਗੇ ਆ, ਜਦ ਤੱਕ ਉਹ ਜਿਉਂਦਾ, ਲਾਈਫ ਟਾਈਮ ਤੱਕ ਉਸ ਦੇ ਟੈਸਟ ਸਾਡੀ ਫਾਊਂਡੇਸ਼ਨ ਵੱਲੋਂ ਫ੍ਰੀ ਹੋਣੇ ਆ। ਜਦੋਂ ਵੀ ਡਾਇਲਿਸਿਸ ਹੋਣਾ ਹੈ, ਜਦੋਂ ਵੀ ਕਿਡਨੀਆਂ, ਜਦੋਂ ਵੀ ਕੀਮੋਥੈਰੇਪੀ ਹੋਣੀ ਹੈ, ਉਸ ਤੋਂ ਜਿਹੜੇ ਪਹਿਲਾਂ ਹੋਣ ਵਾਲੇ ਟੈਸਟ ਨੇ ਉਹ ਫ੍ਰੀ ਹੋਣੇ ਆ। ਸੋ ਜਿਵੇਂ ਜਿਵੇਂ ਸਾਡੇ ਵੱਲ ਹੋਰ ਇਹਨਾਂ ਨਵੇਂ ਸੈਂਟਰ ਖੁੱਲ੍ਹ ਰਹੇ ਆ, ਆਪਾਂ ਇਹਨਾਂ 'ਚ ਹੋਰ ਵਾਧਾ ਕਰਾਂਗੇ। ਤੇ ਨਾਲ ਹੀ ਜੋ ਸਭ ਤੋਂ ਪਹਿਲਾਂ ਆਉਂਦੀ ਗੱਲ ਜੋ ਟੈਸਟਾਂ ਦੀ ਹੈ, ਇੱਥੇ ਮੈਂ ਦੱਸਣਾ ਚਾਹਾਂਗਾ, ਜਦੋਂ ਅਸੀਂ ਸਟਾਰਟਿੰਗ 'ਚ ਲੈਬ ਖੋਲ੍ਹੀ, ਸਾਨੂੰ ਬੜੀਆਂ ਪ੍ਰੋਬਲਮਾਂ ਆਈਆਂ, ਕਿਉਂਕਿ ਕੁਝ ਜੋ ਪ੍ਰਾਈਵੇਟ ਅਦਾਰੇ ਹੁੰਦੇ ਆ, ਸਾਡੇ ਕੋਲੋਂ ਟੈਸਟ ਕਰਾ ਕੇ ਜਦੋਂ ਬਾਹਰ ਜਾਂਦੇ ਸੀ ਤੇ ਨਹੀਂ ਜੀ ਰਿਪੋਰਟ ਡਾਕਟਰ ਨਹੀਂ ਮੰਨਦੇ। ਇਹ ਸਾਨੂੰ ਬਹੁਤ ਥਾਵਾਂ 'ਤੇ, ਤੁਹਾਨੂੰ ਵੀ ਬਹੁਤਾਂ ਨੂੰ ਪ੍ਰੋਬਲਮ ਆਈ ਹੋਣੀ ਕਿ ਆਪਾਂ ਇੱਥੋਂ ਕਰਾ ਲੈਂਦੇ ਹਾਂ ਤੇ ਡਾਕਟਰ ਕੋਲ ਜਾਂਦੇ ਹਾਂ ਤੇ ਡਾਕਟਰ ਕਹਿ ਦਿੰਦਾ ਵੀ ਬਾਹਰੋਂ ਕਰਾਓ ਜਾਂ ਸਾਡੇ ਇੱਥੋਂ।
ਕਰਾਓ। ਦੇਖੋ, ਉਹ ਇੱਕ ਕਮਿਸ਼ਨ ਸਿਸਟਮ ਤੁਹਾਨੂੰ ਸਭ ਨੂੰ ਹੀ ਪਤਾ, ਕਹਿਣ ਦੀ ਲੋੜ ਨਹੀਂ ਵੀ ਜੋ ਚੱਲਦਾ। ਤੇ ਜੋ ਟੈਸਟ ਨੇ ਉਹ NABL ਤੋਂ ਮਾਨਤਾ ਪ੍ਰਾਪਤ ਨੇ। ਉਸ ਤੋਂ ਬਾਅਦ ਆਪਾਂ 2020 ਚ ਲੈਬ NABL ਨਹੀਂ ਕਰਾਈ, ਉਸ ਤੋਂ ਬਾਅਦ ਚ ਕਰਾਈ ਸੀ ਕਿ ਦੋ ਸਾਡੇ ਕੋਲ 100 ਰੁਪਏ ਦੇ ਕੇ ਵੀ ਟੈਸਟ ਕਰਾ ਕੇ ਜਾ ਰਿਹਾ ਹੈ, ਉਹਨੂੰ ਵੱਡੇ ਹਸਪੀਟਲ 'ਚ ਬੜੀ ਔਖੀ ਡੇਟ ਮਿਲਦੀ ਹੈ ਜਦੋਂ PGI ਜਾਣਾ ਹੁੰਦਾ, ਤੇ ਉੱਥੇ ਜੇ ਡਾਕਟਰ ਕਹਿ ਦੇਵੇ ਕਿ ਰਿਪੋਰਟ ਨਹੀਂ ਮੰਨੀ ਜਾਊਗੀ ਜਾਂ ਪ੍ਰਾਈਵੇਟ ਅਦਾਰੇ 'ਚ, ਤਾਂ ਫਿਰ ਉਹ ਦੁੱਗਣਾ ਨੁਕਸਾਨ ਹੁੰਦਾ ਪੇਸ਼ੈਂਟ ਦਾ, ਸਮੇਂ ਦਾ ਵੀ ਤੇ ਪੈਸੇ ਦਾ ਵੀ। ਬਟ ਮੈਂ ਦੱਸਣਾ ਚਾਹਾਂਗਾ, ਜੋ ਵੀ ਲੈਬ, ਇਕੱਲੀ ਲਾਈਫ ਕੇਅਰ ਫਾਊਂਡੇਸ਼ਨ ਨਹੀਂ, NABL ਤੋਂ ਮਾਨਤਾ ਪ੍ਰਾਪਤ ਲੈਬ ਹੁੰਦੀ ਹੈ, ਉਹਦੇ ਜੋ ਟੈਸਟ ਹੁੰਦੇ ਨੇ ਉਹ ਹਰ ਕਿਤੇ ਪ੍ਰਮਾਣਿਤ ਹੁੰਦੇ ਨੇ। PGI 'ਚ ਵੀ ਸਾਡੇ ਕੋਲ ਜੋ ਕੰਪਨੀ ਦੀਆਂ ਮਸ਼ੀਨਾਂ ਲੱਗੀਆਂ ਹੋਈਆਂ, ਤੁਸੀਂ ਇੱਥੇ ਦੇਖ ਵੀ ਸਕਦੇ ਹੋ, ਉਹ ਦੁਨੀਆ ਦੀਆਂ, ਅਗਰ ਮੈਂ ਗੱਲ ਕਰਾਂ ਅਮਰੀਕਾ, ਕੈਨੇਡਾ ਤੋਂ ਲੈ ਕੇ ਜਿਹੜੇ ਬਹੁਤ ਚੋਟੀ ਦੇ ਵੱਡੀਆਂ ਲੈਬਸ ਨੇ, ਵੱਡੇ ਹਸਪੀਟਲ ਨੇ, ਉਹਨਾਂ 'ਚ ਮਿਲਣਗੀਆਂ। ਇੱਕ ਵੀ ਚਾਈਨੀਜ਼ ਮਸ਼ੀਨ ਸਾਡੀ ਲੈਬ 'ਚ ਨਹੀਂ ਹੈ। ਸ਼ੂਗਰ ਦਾ 3 ਮਹੀਨੇ ਦਾ ਟੈਸਟ ਹੁੰਦਾ HbA1c, ਅਸੀਂ 140 ਰੁਪਏ 'ਚ ਕਰਦੇ ਹਾਂ। ਉਹ ਟੈਕਨੋਲੋਜੀ ਤੇ ਕਰਦੇ ਹਾਂ ਜੋ ਗੋਲਡ ਸਟੈਂਡਰਡ, ਜੋ ਦੁਨੀਆ ਦੀ ਮੰਨੀ ਹੋਈ ਟੈਕਨੋਲੋਜੀ ਆ, ਬਾਇਓਰੈਡ ਕੰਪਨੀ ਤੇ ਕਰਦੇ ਹਾਂ। ਇਹੀ ਟੈਸਟ ਚਾਈਨੀਜ਼ ਮਸ਼ੀਨ ਦੇ 20 ਰੁਪਏ 'ਚ ਵੀ ਹੋ ਜਾਂਦਾ, ਪਰ ਆਪਾਂ ਉਹ ਸਸਤਾ ਦੇਣਾ ਇੱਕ ਅਲੱਗ ਗੱਲ ਹੈ, ਪਰ ਟੈਸਟ ਦੀ ਕੁਆਲਿਟੀ ਹੋਣਾ ਉਹ ਬਹੁਤ ਜ਼ਰੂਰੀ ਹੈ, ਕਿਉਂਕਿ ਜੋ ਇਲਾਜ ਹੈ ਰਿਪੋਰਟ ਦੇ ਆਧਾਰ ਤੇ ਹੀ ਹੋਣਾ। ਹੁਣ ਜਦੋਂ ਕਿਸਾਨ ਅੰਦੋਲਨ ਹੋਇਆ, ਸਾਡੀ ਫਾਊਂਡੇਸ਼ਨ ਵੱਲੋਂ ਇੱਕ ਸਾਲ ਉੱਥੇ ਲਗਾਤਾਰ ਹਸਪੀਟਲ ਚਲਾਇਆ ਗਿਆ, ਜਿਹਦੇ ਵਿੱਚ ਤਕਰੀਬਨ 10 ਬੈੱਡ ਦਾ ਹਸਪੀਟਲ ਸੀਗਾ। ਬਹੁਤ ਸੇਵਾਵਾਂ ਚੱਲੀਆਂ ਉੱਥੇ। ਭਾਜੀ ਉਹਨਾਂ ਨੇ ਵੀ ਦੱਸਿਆ ਤੇ ਦੁੱਧ ਦੇ ਟੈਂਕਰ ਜਾਂਦੇ ਸੀ। ਸੰਗਤ ਨੇ ਰੋਪੜ ਤੋਂ ਵੀ ਬਹੁਤ, ਤੁਹਾਡੇ ਚੋਂ ਬਹੁਤ ਬੈਠੇ ਹੋਣੇ ਜਿਨ੍ਹਾਂ ਨੇ ਬੜਾ ਯੋਗਦਾਨ ਪਾਇਆ। ਤੇ ਉਸ ਤੋਂ ਬਾਅਦ ਉਹ ਹਸਪੀਟਲ ਅਸੀਂ ਅੱਜ ਜਲੰਧਰ ਭੋਗਪੁਰ ਚਲਾਇਆ ਹੋਇਆ। ਬਾਈ ਅਮਰਜੀਤ ਸਿੰਘ ਚੌਲਾਂਗ ਨੇ, ਉਹਨਾਂ ਨੇ ਗੱਲ ਕੀਤੀ ਕਿ ਮੇਰੇ ਪੜਦਾਦੇ ਤੋਂ ਜ਼ਮੀਨ ਪਿਓ ਨੂੰ ਆ ਗਈ, ਪਿਓ ਤੋਂ ਮੈਨੂੰ ਆ ਗਈ, ਤੇ ਜ਼ਮੀਨ ਤਾਂ ਇਦਾਂ ਹੀ ਆ, ਵਾਹੀ ਜਾਂਦੇ ਆ ਤੇ ਫਸਲ ਕੱਟੀ ਜਾਂਦੇ ਆ। ਤੇ ਬਾਈ ਜੀ ਕੋਲ ਦੋ ਬੇਟੀਆਂ ਆ, ਉਹ ਕਹਿੰਦੇ ਮੈਂ ਕੁਝ ਕਰਕੇ ਜਾਣਾ ਵੀ ਆਪਣੀ ਜ਼ਮੀਨ 'ਚ ਇੱਕ ਹਸਪੀਟਲ ਲਾਵਾਂ ਤਾਂ ਜੋ ਸੰਗਤ ਫਾਇਦਾ ਲੈ ਸਕੇ। ਤਾਂ ਉਹ ਅੱਜ ਹਸਪੀਟਲ ਤੰਬੂਆਂ 'ਚ ਹੈ ਤੇ ਉਹਦੀ ਤਿਆਰੀ ਹੈ ਸਾਡੀ ਕਿ ਉਸ ਹਸਪੀਟਲ ਨੂੰ ਆਪਾਂ ਬਿਲਡਿੰਗ ਦਾ ਰੂਪ ਦਿੱਤਾ ਜਾਵੇ। ਉੱਥੇ ਫਿਜ਼ੀਓਥੈਰੇਪੀ ਚੱਲਦੀ, ਡੈਂਟਲ ਕਲੀਨਿਕ ਚੱਲਦਾ, ਉਹੀ ਹਸਪਤਾਲ ਚੱਲਦਾ ਜਿਹੜਾ ਤੰਬੂਆਂ 'ਚ ਦਿੱਲੀ ਮੋਰਚੇ ਤੇ ਚੱਲਦਾ ਸੀ। ਇਹਦੇ ਤੇ ਬਾਹਰ ਦਾ ਫਰਕ ਇੱਕੋ ਰਹਿਣਾ ਹੈ। ਪੈਸਾ ਤਾਂ ਦੇਖੋ ਹੈ ਹੀ ਹੈ, ਜੋ RCT ਬਾਹਰ ਆਪਾਂ 4 ਤੋਂ 5000 ਰੁਪਏ ਦੀ ਕਰਾਉਂਦੇ ਹਾਂ, ਇੱਥੇ 500 600 ਰੁਪਏ 'ਚ ਹੋ ਜਾਣੀ ਹੈ। ਪਰ ਜਿਹੜਾ ਮੇਨ ਹੁੰਦਾ, ਇੱਕ ਟਾਈਮ ਇਦਾਂ ਦਾ ਹੁੰਦਾ ਕਿ ਕੁਝ ਕਰਨ ਦੀ ਲੋੜ ਨਹੀਂ।